ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਫਾਰਮ ਚੋਂ ਬਣਾ ਰਹੇ ਆ। ਫਾਰਮ ਦੇ ਵਿੱਚ ਬਾਈ ਕੋਲੇ ਦੋ ਗਾਵਾਂ ਵਿਕਾਊ ਆ, ਇੱਕ ਤੋਕੜ ਗੱਭਣ ਆ ਬਾਈ, ਇੱਕ ਵਹਿੜ ਬਾਈ ਕੋਲੇ ਬਾਈ 1 ਮਹੀਨੇ ਦੀ ਕੱਚੀ ਆ। ਤੇ ਫਾਰਮ ਚੋਂ ਬਾਈ ਵੀਡੀਓ ਕਵਰ ਕਰ ਰਹੇ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਬਾਈ ਦਾ ਫਾਰਮ ਆ। ਥੋੜੀ ਲੇਬਰ ਦੀ ਸਮੱਸਿਆ ਆ ਗਈ ਬਾਈ ਨੇ, ਉਹਦਾ ਕਰਕੇ ਥੋੜਾ ਜਿਹਾ ਪਸ਼ੂ ਘਟਾਉਣੇ ਆ ਬਾਈ। ਆਓ ਬਾਈ ਨਾਲ ਕਰ ਲੈਨੇ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਵਧੀਆ ਚੱਲਦਾ ਕੰਮ ਕਾਰ?
ਹਾਂ ਹਾਂ, ਪੂਰਾ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਬਾਈ ਆਪਣਾ ਨਾਮ ਆ ਮਹਿੰਦਰ ਸਿੰਘ ਭੁੱਲਰ। ਆਪਣਾ ਜਿਹੜਾ ਡੇਅਰੀ ਫਾਰਮ ਹੈ JS Bhullar dairy farm ਦੇ ਨਾਂ ਤੇ ਰਜਿਸਟਰਡ ਆ।
ਠੀਕ ਹੈ ਜੀ।
ਪਿੰਡ ਕੋਠੇ ਭਾਨ ਸਿੰਘ ਭਦੌੜ, ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਹਿਸੀਲ ਆਪਾਂ ਨੂੰ ਤਪਾ ਪੈਂਦੀ ਹੈ ਜੀ।
ਠੀਕ ਆ ਬਾਈ। ਜਦੋਂ ਭਦੌੜੋਂ ਨੈਣੇਵਾਲ ਨੂੰ ਜਾਣਾ ਹੋਵੇ ਹਨਾ, ਜਾਂ ਤਪਾ ਰੋਡ ਜਾਣਾ ਹੋਵੇ, ਉਸ ਰੋਡ ਦੇ ਉੱਪਰ ਹੀ ਆ ਨਾ ਬਾਈ ਆਪਣੇ ਕੋਠੇ।
ਹਾਂ ਹਾਂ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਬਾਈ ਆਪਣਾ 62808 60974।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕੋਲੇ ਤਕਰੀਬਨ ਬਾਈ ਹੈਗੀਆਂ 30 ਕੁ ਗਾਵਾਂ ਹਨਾ ਆਪਣੀਆਂ ਦੁੱਧ ਤੇ ਲਾਈਆਂ ਹੋਈਆਂ ਨਾ।
ਹਾਂ ਹਾਂ, ਆਪਣੇ ਕੋਲੇ ਹਾਂ 30 ਗਾਵਾਂ ਆ ਸਾਰੇ, ਆਪਣੇ ਕੋਲੇ 50 ਪਸ਼ੂ ਆ।
ਠੀਕ ਆ।
50 ਕੁ ਰੱਖਦੇ ਆ, ਬਾਕੀ ਵਿੱਚੋਂ ਸੇਲ ਕਰ ਦੇਈਦੀਆਂ ਜਦੋਂ ਫਿਰ ਵੱਧਦੀਆਂ।
ਜਦੋਂ ਇੱਕ ਦੋ ਵੱਧਦੀਆਂ ਨੇ ਉਹ ਸੇਲ ਕਰ ਦਿੰਦੇ ਆ, ਤਾਂ ਉਹ ਉਹਨਾਂ ਕੁ ਆਪਣੇ ਕੋਲ ਜਗ੍ਹਾ ਦਾ ਪ੍ਰਬੰਧ ਆ, ਬਾਕੀ ਲੇਬਰ ਲੂਬਰ ਦਾ ਚੱਕਰ ਪੈ ਜਾਂਦਾ ਹਨਾ।
ਹਾਂ ਹਾਂ, ਕਿਉਂ ਜਗ੍ਹਾ ਉਨੀ ਕੁ ਆਪਣੇ ਕੋਲੇ। ਹਾਂ ਹਾਂ ਹਾਂ, ਲੇਬਰ ਲੂਬਰ ਦੇ ਚੱਕਰ ਦਾ ਕਰਕੇ ਨਾ।
ਆ ਬਾਈ ਸਾਰੀਆਂ ਗਾਵਾਂ ਬਾਈ ਦੀਆਂ ਦੁੱਧ ਤੇ ਲਾਈਆਂ ਹੋਈਆਂ। ਬਾਈ ਇਸ ਟਾਈਮ ਆਪਣੇ ਕੋਲੇ ਦੋ ਗਾਵਾਂ ਨੇ ਹਨਾ, ਦੋ ਗਾਵਾਂ ਵਿਕਾਊ ਆ।
ਹਾਂ ਹਾਂ
ਜੇ ਮੰਨ ਕੇ ਚੱਲ ਕਿਸੇ ਨੇ ਊਂ ਭਰਾ ਨੇ ਗਾਂ ਲੈਣੀ ਹੋਵੇ ਜਾਂ ਫਾਰਮ ਕਰਨਾ, ਜਾਂ ਕੋਈ ਜਿਹੜੇ ਨਵੇਂ ਭਰਾ ਫਾਰਮ ਕਰ ਰਹੇ ਹੈਗੇ ਉਹਨਾਂ ਨੇ ਗਾਂ ਲੈਣੀ ਹੋਵੇ, ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂ ਹਾਂ, ਸੰਪਰਕ ਕਰ ਸਕਦੇ ਆ ਬਈ। ਆਪਣੇ ਕੋਲੇ ਗਾਵਾਂ ਕੋਈ ਦੁੱਧ ਘੱਟ ਵਾਲੀ ਤਾਂ ਹੁੰਦੀ ਨਹੀਂ, ਆਪਣੇ ਕੋਲੇ 40 ਤੋਂ ਬਾਹਰ ਵਾਲੀਆਂ ਹੀ ਵਹਿੜਾਂ, ਕਿਉਂ ਬਰੀਡ ਆਪਦੀ ਤਿਆਰ ਕਰੀ ਵੀ ਆ।
ਠੀਕ ਆ
ਆਪਾਂ ਅੱਜ ਤੋਂ 15 ਸਾਲ ਪਹਿਲਾਂ ਦਾ ਆਪਣਾ ਕੰਮ ਸ਼ੁਰੂ ਕਰਿਆ, ਆਪਾਂ ਦੋ ਗਾਵਾਂ ਤੋਂ ਕੰਮ ਸ਼ੁਰੂ ਕਰਿਆ ਸੀ ਵੀ ਉਦੋਂ ਪਰਮਾਤਮਾ ਦੀ ਕਿਰਪਾ ਨਾਲ ਹੌਲੀ ਹੌਲੀ ਆਪਾਂ ਇੱਥੋਂ ਤੱਕ ਪਹੁੰਚ ਗਏ।
ਬਈ। 2014 ਤੋਂ ਲੈ ਕੇ ਤਾਂ ਮੇਰਾ ਸੰਬੰਧ ਆ ਤੁਹਾਡੇ ਨਾਲ ਹਨਾ ਬਈ।
ਹਾਂ ਹਾਂ, 2014 ਤਾਂ ਤੇਰੇ ਨਾਲ ਹੈਗਾ।
2014 ਤੋਂ ਲੈ ਕੇ ਤਾਂ ਬਈ ਇੱਥੇ ਆਪਣੀ ਡਾਕਟਰੀ ਫੁੱਲ ਕਰੀ ਵੀ ਆ ਹਨਾ ਬਈ। ਤੇ ਗਾਵਾਂ ਬਾਈ ਕੋਲੇ ਸਾਰੀਆਂ ਨੇ 40 ਤੋਂ ਪਲੱਸ। ਜਿਹੜੇ ਭਰਾ ਨੇ ਬਈ ਆਪਦਾ ਕੋਈ ਬਰੀਡ ਤੇ ਕੰਮ ਕਰਨਾ ਜਾਂ ਨਵਾਂ ਫਾਰਮ ਕਰਨਾ ਹਨਾ, ਉਹ ਬਾਈ ਨਾਲ ਸੰਪਰਕ ਕਰ ਲਿਓ। ਗਾਂ ਲੈਣੀ ਆ ਗਾਂ ਲੈ ਜਾਓ, ਵੱਛੀ ਲੈਣੀ ਆ ਵੱਛੀ ਲੈ ਲਿਓ ਹਨਾ ਬਾਈ।
ਹਾਂ, ਛੋਟੀਆਂ ਵੱਛੀਆਂ ਵੀ ਵੇਚ ਦਿੰਦੇ ਆ ਆਪਣੇ ਵੀ ਤੂੰ ਆਪਣੇ ਟੀਕੇ ਭਰ ਕੇ ਹੀ ਜਾਣਾ, ਕੋਈ ਟੀਕਾ ਆਪਾਂ ਘੱਟ 500-600 ਰੁਪਏ ਤੋਂ ਘੱਟ ਵਾਲਾ ਕੋਈ ਭਰਾਉਂਦੇ ਨਹੀਂ ਕਿਸੇ ਦੇ ਆਪਾਂ, ਨਹੀਂ ਤਾਂ ਵਰਲਡ ਵਾਈਡ ਦਾ ਸੀਮਨ ਜਾਂ ਆਪਾਂ।
ਹਾਂ ਚੰਗਾ ਬਈ ਸੀਮਨ ਵਰਡ ਵਰਡ ਦਾ PDF ਦਾ ਹਨਾ, CRB ਦੇ ਸਾਰੇ ਸੀਮਨ ਬਾਈ ਚੰਗੇ ਲਵਾਉਂਦਾ ਹੈਗਾ ਹਨਾ।
ਹਾਂ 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 ਹਾਂ, ਚੰਗੀ ਸੀਮਨ ਲਵਾ।
ਤੇ ਉਹਨਾਂ ਦੀਆਂ ਬਾਈ ਕੋਲੇ ਵੱਛੀਆਂ ਵੀ ਅਵੇਲੇਬਲ ਆ। ਬਾਈ ਕਹਿੰਦਾ ਜਿਹੜੀ ਵੱਛੀ ਕਹੋਗੇ ਆ ਕੇ ਹੱਥ ਧਰੋਗੇ ਬਾਈ ਉਹ ਵੱਛੀ ਦੇ ਦਾਂਗੇ। ਤਾਂ ਮੁੱਲ ਆ ਜਿਹੜਾ ਬਾਕੀ ਜਿਹੜਾ ਬਾਈ ਮੌਕੇ ਤੇ ਹੋ ਜਾਊਗਾ। ਤਕਰੀਬਨ ਬਾਈ ਕੋਲੇ 30 ਕੁ ਗਾਵਾਂ ਨੇ, ਵੱਛੀਆਂ ਦੀ ਗਿਣਤੀ ਵੀ ਹੋਏਗੀ 30 ਕੁ ਹਨਾ, ਵਿੱਚ ਹੀ ਗੱਭਣ ਆ ਬਾਈ, ਵਿੱਚ ਹੀ ਹੀਪਰ ਵੱਛੀਆਂ ਨੇ, ਸਾਰੀਆਂ ਹੀ ਵੱਛੀਆਂ ਬਾਈ ਕੋਲੇ ਚੰਗੀਆਂ 40-40 ਪਲੱਸ ਵਾਲੀਆਂ ਗਾਵਾਂ ਨੇ ਬਾਈ।
ਹਾਂ ਹਾਂ, ਹੈਗੀ ਆ। ਹਾਂ ਹਾਂ ਹਾਂ, 40
ਜਦੋਂ ਜਦੋਂ ਮਰਜ਼ੀ ਆ ਜਾਇਓ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਗੱਲਬਾਤ ਕਰ ਲਿਓ। 30 ਪਲੱਸ ਵਾਲੀ ਲੈਣੀ ਹੈ 30 ਪਲੱਸ ਵਾਲੀ ਮਿਲ ਜੂ, 40 ਪਲੱਸ ਵਾਲੀ ਲੈਣੀ ਹੈ 40 ਪਲੱਸ ਵਾਲੀ ਮਿਲ ਜੂ, ਹਨਾ ਬਾਈ?
ਆ ਤੋਰ ਕੇ ਦਿਖਾ ਰਾ ਮੂੰਹ।
ਤੇ ਆਹ ਵੱਛੀਆਂ ਦਿਖਾਉਂਦੇ ਆ ਬਾਈ, ਇੱਧਰ ਕੈਮਰਾ ਜ਼ਰੂਰ ਮਾਰਾਂਗੇ, ਕੇਰਾਂ ਸਾਰਾ ਫਾਰਮ ਦਿਖਾਉਂਦੇ ਆ। ਚੰਗਾ ਬਾਈ ਦਾ ਫਾਰਮ ਹੈਗਾ, ਜਿਹੋ ਜੀ ਵੱਛੀ ਕਹੋਗੇ ਉਹੋ ਜੀ ਮਿਲ ਜੂਗੀ।
ਹਾਂ, ਬਾਕੀ ਇਹ ਬੈੜ ਨੇ ਬਾਈ ਐਤਕੀ ਦੂਜਾ ਸੂਆ ਸੂਣਾ।
ਜਿਵੇਂ ਬਾਈ ਆ ਬੈਠਦੇ ਨੇ, ਕਿਹੜਾ ਸੂਆ ਸੂੰਦੀ? ਕਿੰਨੇ ਦਿਨ ਲੈਂਦੀ ਹੈ ਬਾਈ?
ਇਹ 1 ਮਹੀਨੇ ਦੀ ਕੱਚੀ ਆ ਬਾਈ ਇਹ। ਹਾਂ, ਸਮਾਰ ਕੇ ਉਧਰ ਨੂੰ ਤੋਰ ਦੇ ਰਮੋ।
ਮਹੀਨੇ ਦੀ ਕੱਚੀ ਆ। ਕੀ ਰਿਕਾਰਡ ਹੈ ਦੁੱਧ ਦਾ ਬਾਈ?
ਇਹ ਦੁੱਧ ਬਾਈ 40 ਤੋਂ ਪਲੱਸ ਹੀ ਦੇਊਗੀ।
40 ਤੋਂ ਪਲੱਸ ਹੀ ਰਹੂਗਾ।
ਹਾਂ, ਇਦੂ ਘੱਟ ਵਾਲੀ ਦਾ ਕੋਈ ਮਤਲਬ ਹੀ ਨਹੀਂ।
ਠੀਕ ਆ।
ਬੈੜ ਥਣ ਲੇਵੇ ਦੀ ਪੂਰੀ ਚਾਰ ਸਪੇਰੋਂ ਜਮਾ ਸਾਫ ਆ, ਆਪਾਂ ਤੈਨੂੰ ਦੱਸਿਆ ਵੀ।
ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਬਾਈ ਨੇ ਦੱਸਿਆ ਵੀ ਦੁੱਧ 40 ਪਲੱਸ ਦੇਊਗੀ।
ਹਾਂ ਹਾਂ ਹਾਂ, ਕੱਚੀ ਆ, 1 ਮਹੀਨੇ ਦੀ ਕੱਚੀ।
ਬਾਕੀ ਬਾਈ ਮਹੀਨੇ ਨੂੰ ਤਾਂ ਰੁੱਤ ਵੀ ਬਹੁਤ ਚੰਗੀ ਆ ਜਾਣੀ ਹੈ ਹਨਾ, ਤਾਂ ਹੁਣ ਥੋੜੀ ਰੁੱਤ ਹੋਰ ਹਿਸਾਬ ਦੀ ਆ।
ਹਾਂ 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 ਹਾਂ, ਲੰਮੀ ਤੋਰ ਦੇ।
ਤੋਰ ਦੇ ਬਾਈ, ਲੰਮੀ ਤੋਰ ਦੇ ਮਾੜੀ ਜਿਹੀ। ਹਾਂ, ਇੱਕ ਮਹੀਨੇ ਨੂੰ ਬਾਈ ਰੁੱਤ ਦਾ ਮੌਸਮ ਦਾ ਜਿਹੜਾ ਬਹੁਤ ਫਰਕ ਪੈ ਜਾਣਾ ਹੈਗਾ।
ਚੱਲ ਪੁੱਤ।
ਥਣ ਲੇਵਾ ਚੰਗਾ ਗਾ, ਚੰਗੀ ਆ, ਥਣਾ ਥੁਣਾ ਦੀ ਓਕੇ ਆ ਬਾਈ,
ਬਾਈ ਪੂਰੀ ਜਮਾ ਇੱਕ ਨੰਬਰ ਆ ਪਾ ਸਿੰਘ।
ਰਾਜੀ ਰੂਜੀ ਚੰਗੀ ਆ ਬਾਈ।
ਹੁਣ ਕੈਪਰਾਮੈਨ ਚੜੀਆਂ ਕਹਿੰਦੇ ਥਣਾਂ ਦੇ ਵਿੱਚ, ਜਦੋਂ ਆਪਾਂ ਡਰਾਈ ਕਰਦੇ ਹਾਂ ਹਰੇਕ ਗਾਂ ਨੂੰ ਕੈਪਰਾਮੈਨ ਟੂਬਾਂ ਚੜਾਉਣਗੀਆਂ ਹੀ ਚੜਾਉਣਗੀਆਂ।
ਠੀਕ ਆ, ਜ਼ਰੂਰੀ ਆ ਬਾਈ।
ਹਾਂ,
ਤੇ ਕੀ ਮੁੱਲ ਆ ਫਿਰ ਇਹਦਾ? ਜਾਇਜ਼ ਜੱਕ ਫੋਨ ਤੇ ਹੋਊਗਾ?
ਮੁੱਲ ਬਸ ਆਪਾਂ ਫੋਨ ਤੇ ਕਰ ਲਾਂਗੇ ਬਈ ਯਾਰ।
ਜਾਇਜ਼ ਹੀ ਹੋਊਗਾ ਨਾ, ਜੇ ਉਸ ਹਿਸਾਬ ਨਾਲ ਬਾਈ ਮਹੀਨੇ ਕੁ ਦੀ ਕੱਚੀ ਆ ਉਸ ਹਿਸਾਬ ਨਾਲ ਬਾਈ।
ਹਾਂ ਹਾਂ ਹਾਂ, ਮੁੱਲ ਆਪਾਂ ਯਾਰ ਆਪਣੇ ਸੰਪਰਕ ਕਰ ਲਏ ਬੰਦਾ ਆਪਾਂ।
ਠੀਕ ਆ।
ਹਾਂ, ਆਪਣੇ ਕੋਲੇ ਉਹ ਮਹਾਰਾਸ਼ਟਰ ਵਾਲੇ ਵੀ ਆਉਂਦੇ ਹੀ ਆ ਦੇਖ, ਉਹੀ ਨਹੀਂ ਛੱਡਦੇ ਸਾਡੇ ਕੋਲੇ ਤਾਂ ਕੱਚੀਆਂ ਗਾਵਾਂ।
ਸਹੀ ਗੱਲ ਆ ਬਾਈ।
ਉਹ ਤਾਂ ਆਪਾਂ ਐ ਪਵਾਇਆ ਵੀ ਚੱਲ ਬੰਦਿਆਂ ਨੂੰ ਹੋਰ ਵੀ ਬੰਦੇ ਆਪਣੇ ਆਪਣੇ ਨਾਲ ਜੁੜਨ।
ਵੈਸੇ ਬਾਈ ਹੂੰ ਆਪਾਂ ਦੋ ਗਾਵਾਂ ਦਿਖਾ ਰਹੇ ਆਂਗੇ, ਗਾਈਆਂ ਬਾਈ ਕੋਲੇ ਅੰਦਰ ਵੀ ਖੜੀਆਂ, ਜਿਹੜੀ ਮਰਜ਼ੀ ਆ ਕੇ ਬੰਦਾ ਹਨਾ ਜਿਹੋ ਜੀ ਮਰਜ਼ੀ ਗਾਂ ਲੈ ਲੇ।
ਹਾਂ
ਠੀਕ ਆ। ਅੱਗੇ 2 ਨੰਬਰ ਤੋਕੜ ਗੱਬਣ ਬਾਈ।
ਹਾਂ, ਇਹ ਤੋਕੜ ਗੱਭਣ ਆ, ਇਹ 4 ਮਹੀਨਿਆਂ ਦੀ ਗੱਭਣ ਆ ਜੀ ਗਾਂ ਇਹ ਆਪਣੀ ਬੈੜ।
ਠੀਕ ਆ,
ਦੂਜੇ ਸੂਏ ਆ ਮੰਨ ਐਤਕੀ ਤੀਜੇ, ਇਹ ਮੰਨ ਤੀਜੇ ਨੂੰ ਪ੍ਰੈਗਨੈਂਟ ਆ ਹੁਣ ਇਹ।
ਠੀਕ ਆ, ਠੀਕ ਆ।
4 ਮਹੀਨਿਆਂ ਦੀ ਗੱਭਣ ਆ, 16 ਤੋਂ 17 ਦੇ ਵਿਚਾਲੇ ਦੁੱਧ ਆ ਇਹਦਾ।
ਤੇ ਦੁੱਧ ਕਿੰਨਾ ਨੈਟ ਤਿਆਰ ਆ ਬਾਈ?
ਹਾਂ, ਨੈਟ ਤਿਆਰ ਆ ਬਾਈ, ਮਿਹਨਤੀ ਕਰਾ ਕੇ ਦੇਵਾਂਗੇ।
ਫੇਸ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੜ।
ਹਾਂ, ਪੂਰੇ ਲੇਵੇ ਲੂਵੇ ਦੇ ਦੇਖ ਲਓ ਕੰਨਾ ਹੁਣ ਮੰਨ ਵੀ ਨਵੈਸ ਦਿਖਾਉਂਦੀ ਆ।
ਸਹੀ ਗੱਲ ਆ ਬਾਈ। ਮੁੱਲ ਇਹਦਾ ਵੀ ਫੋਨ ਤੇ ਹੋ ਜੂ, ਜਾਇਜ਼ ਹੀ ਹੋਊਗਾ।
ਹਾਂ ਹਾਂ, ਫੋਨ ਤੇ ਕਰ ਲਾਂਗੇ ਬਾਈ ਮੁੱਲ ਆਪਾਂ। ਹਾਂ
ਨਾਲਾਂ ਨੂਲਾਂ ਕਰਮਾਈ ਦਾ ਚੰਗੀਆਂ ਨੇ ਤੇ ਦੁੱਧ ਵੀ ਚੰਗਾ ਦੱਸਿਆ, ਗੱਭਣ ਵੀ ਆ ਬਾਈ, ਤੇ ਤੋਰਾ ਤਾਰਾ ਵੀ ਚੰਗਾ, ਰੰਗ ਰੂਪ ਚੰਗਾ, 4 ਮਹੀਨਿਆਂ ਦੀ ਗੱਭਣ।
ਹਾਂ ਹਾਂ ਹਾਂ, 4 ਮਹੀਨਿਆਂ ਦੀ ਗੱਭਣ ਆ।
ਤੇ ਇੱਕ ਬਈ ਆਪਾਂ ਨੂੰ ਮੰਨ ਕੇ ਚੱਲ ਲੇਬਰ ਦੀ ਲੋੜ ਆ ਹਨਾ।
ਹਾਂ ਹਾਂ, ਆਪਾਂ ਨੂੰ ਲੇਬਰ ਦੀ ਲੋੜ ਆ, ਜੇ ਕੋਈ ਬੰਦਾ ਹੋਵੇ ਤਾਂ ਆਪਾਂ ਵੀ ਚਾਰ ਆ ਜਿਹੜਾ ਆਪਾਂ ਲੋਡਰ ਨਾਲ ਪੱਟ ਕੇ ਲਿਆਉਣੇ ਆ, ਤੇ ਬਸ ਉੱਥੋਂ ਰੇਹੜੀ ਲੈ ਕੇ ਘਰੇ ਲਾ ਦੇਣੀ ਆ, ਲਾਉਣੀ ਵੀ ਲੈਫਟ ਚੱਕ ਹੀ ਆਪਾਂ, ਕੋਈ ਬੰਦਿਆਂ ਨੇ ਘਰੇ ਲੈ ਢੇਰੀ ਨਹੀਂ ਕਰਨੀ, ਬਸ ਪਸ਼ੂਆਂ ਨੂੰ ਪਾ ਦੇਣੇ ਆ ਤੇ ਪਸ਼ੂਆਂ ਦੇ ਬਸ ਸਾਫ ਸਫਾਈ ਕਰਨੀ ਆ, ਬਸ ਆਹੀ ਕੰਮ ਆ ਲੇਬਰ ਦੇ।
ਠੀਕ ਆ, ਠੀਕ ਆ, ਠੀਕ ਆ।
ਜੇ ਕੋਈ ਹੋਵੇ ਤਾਂ ਬੰਦਾ ਆਪਣੇ ਸੰਪਰਕ।
ਕਿੰਨੇ ਕੁ ਬੰਦੇ ਚਾਹੀਦੇ ਆਪਾਂ ਨੂੰ?
ਬੰਦੇ ਬਈ ਆਪਾਂ ਨੂੰ ਯਾਰ ਦੋ ਤਾਂ ਚਾਹੀਦੀ ਆ, ਮੰਨ ਵੀ ਸੰਪਰਕ ਆਪਣੇ ਨਾਲ ਕੋਈ ਕਰ ਲੂਗਾ ਤਾਂ ਆਪਣੇ ਆ ਵੀ ਨਾਲ ਭਰਾਵਾਂ ਦੇ ਵੀ ਫਾਰਮ ਆ।
ਠੀਕ ਆ, ਆਪਣੇ ਨਾਲ ਹੀ ਚਾਰ ਫਾਰਮ ਨੇ ਆਪਣੇ ਇਹ ਇਕੱਠੇ ਨਾਲ ਨਾਲ, ਤੇ ਬੰਦਿਆਂ ਦੀ ਬਾਈ ਕਹਿੰਦਾ ਲੋੜ ਹੀ ਆ, ਤਕਰੀਬਨ 2 ਬੰਦੇ ਤਾਂ ਬਾਈ ਨੂੰ ਚਾਹੀਦੇ ਆ ਹਨਾ।
ਹਾਂ ਹਾਂ, ਚਾ ਲੈਣੇ ਹੁਣ ਕਿਸੇ ਨੇ ਲੈ ਸਕਦਾ।
ਕਿਹੜੇ ਆ, ਕਿਹੜੀ ਨਸਲ ਇਹ ਆ? ਟਰਕੀ।
ਟਰਕੀ ਆ, ਟਰਕੀ।
ਟਰਕੀ ਦੇ ਬੱਚੇ ਵੀ ਬਾਈ ਕਹਿੰਦਾ ਲਿਜਾਣੇ ਲਿਜਾ ਸਕਦਾ। ਚੰਗਾ ਬ੍ਰਹਮਾ। ਠੀਕ ਆ। ਇਹ ਟਰਕੀ ਆ, ਇਹ ਵੀ ਮੁਰਗਾ ਹੀ ਆ, ਟਰਕੀ ਮੁਰਗਾ ਹੈਗਾ। ਠੀਕ ਆ।
ਹਾਂ, ਬੱਚੀਆਂ ਵੀ ਬਾਈ ਕੋਲੇ ਅਵੇਲੇਬਲ ਆ, ਜਿਹੜੀ ਮਰਜ਼ੀ ਬੱਚੀ ਬਾਈ ਕਹਿੰਦਾ ਆ ਕੇ ਲੈ ਲਿਓ ਹਨਾ, ਬਾਈ ਨਾਲ ਗੱਲ ਕਰ ਲਿਓ। ਤੇ ਬਾਕੀ ਜਿਹੜਾ ਉਧਰ ਲੋਡਰ ਆ ਬਾਈ ਤੇ ਫਾਰਮ ਆ ਜਿਹੜਾ ਖੁੱਲੀ ਖੁੱਲੀ ਜਗ੍ਹਾ ਗੀ ਬਾਈ ਕੋਲੇ, ਪ੍ਰਬੰਧ ਚੰਗਾ ਗਾ।
ਓਏ ਰਮੂ, ਆ ਜਸਨ ਨਲੇਸ ਕਿੱਥੇ ਨੂੰ ਬੱਚੀਆਂ ਨੂੰ ਫੀਡ ਪਾਓ ਲਿਆ ਕੇ ਗਏ। ਇਹਨਾਂ ਨੂੰ ਅੱਜ ਦੁਪਹਿਰੇ ਫੀਡ ਦਿੱਤੀ ਨਹੀਂ ਵਿਚਾਰੀਆਂ ਨੂੰ।
ਤੇ ਇੱਧਰ ਛੋਟੀਆਂ ਬੱਚੀਆਂ ਵੀ ਆ, ਬੱਚੇ ਜੰਮਦੀਆਂ ਬੱਚੀਆਂ ਵੀ ਬਾਈ ਕਹਿੰਦਾ ਆਪਾਂ ਦੇ ਦਿੰਦੇ ਆ ਬਾਈ।
ਇਹਨਾਂ ਨੂੰ ਪਾਓ ਲਿਆ ਕੇ ਫੀਡ।
ਬਾਈ ਨਾਲ ਸੰਪਰਕ ਕਰ ਲਿਓ। ਹਾਂ, ਚੰਗੇ ਸੀਮਨ ਦੀਆਂ, ਚੰਗਾ ਸੀਮਨ ਬਾਈ ਲਗਵਾਉਂਦਾ ਗਾ। ਇੱਧਰ ਖੜੀਆਂ ਬਾਈ ਦੋ ਬੱਚੀਆਂ ਛੋਟੀਆਂ।
ਛੱਡਿਆਂ ਦੀ ਬੰਨਾ ਦੇ।
ਹਾਂ ਦੇ ਆ ਬੱਚੇ ਆ ਬਾਈ ਹਨਾ, ਛੋਟੀ ਬੱਚਿਆਂ ਦੀ। ਕਬੂਤਰ ਵੀ ਆ ਬਾਈ ਕੋਲੇ। ਠੀਕ ਆ। ਵੈਰਾਈਟੀ ਹਰ ਇੱਕ ਆ ਯਾਰ ਬਾਈ ਦੇ ਫਾਰਮ 'ਚ ਹਨਾ ਬਾਈ, ਹਰ ਇੱਕ ਵੈਰਾਈਟੀ ਆ ਕਬੂਤਰ ਵੀ। ਠੀਕ ਆ, ਚਕੋਰਾਂ ਦੇ। ਠੀਕ ਆ, ਠੀਕ।
ਆ ਰੂਣਾ ਆ ਬੰਦਾ ਇੱਥੇ ਮੰਨ ਵੀ ਪੈਣ ਦੀ ਖਾਤਰ।
ਇਹ ਰੂਮ ਬਣਿਆ ਵਾ। ਠੀਕ ਆ ਬਾਈ। ਆ ਬੰਦਾ ਬਾਈ ਕਹਿੰਦਾ ਜਿਹੜਾ ਮੰਨ ਕੇ ਚੱਲ ਆਪਣੇ ਫਾਰਮ ਤੇ ਕੰਮ ਕਰੂਗਾ, ਆਹ ਰੂਮ ਬਣਿਆ ਵਾ ਬਾਈ, ਜਗ੍ਹਾ ਚੰਗੀ ਆ, ਰਹਿਣ ਬਹਿਣ ਦਾ, ਖਾਣ ਪੀਣ ਦਾ ਪ੍ਰਬੰਧ ਓਕੇ ਆ ਹਨਾ ਬਾਈ ਸਾਰਾ।
ਹਾਂ ਇੱਥੇ ਹਾਂ ਹਾਂ, ਸਾਰਾ ਕੁਝ ਖਾਣ ਪੀਣ ਦਾ ਆਪਣੇ ਵੱਲੋਂ ਹੋਊ ਬੰਦੇ ਦਾ ਪ੍ਰਬੰਧ।
ਬਹੁਤ ਠੀਕ।
ਜਿਹੜਾ ਬੰਦਾ ਆਪਣੇ ਫਾਰਮ 'ਚ ਕੰਮ ਕਰੂਗਾ ਤਾਂ ਖਾਣ ਪੀਣ ਦਾ ਸਾਰਾ ਆਪਾਂ ਲਾ ਉਹਨੂੰ ਵਿਚਾਰੇ ਨੂੰ, ਰੋਟੀ ਤੋਂ, ਬਿਸਤਰੇ ਤੋਂ, ਪੱਖਾ, ਮਨ ਸਾਰਾ ਕੁਝ ਆਪਣਾ ਹੋਊਗਾ ਬਸ।
ਹੂੰ ਹੂੰ ਆਪਣਾ ਹੀ ਹੋਊਗਾ। ਠੀਕ ਆ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਣੀ।
ਹਾਂ ਆਪਣਾ ਹੋਊ। ਹਾਂ ਉਹਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਆਪਾਂ।
ਲੈ ਹੁਣ ਗਰਮੀ 'ਚ ਬਈ ਪੱਖਾ ਜਾਂ ਬਿਸਤਰਾ ਜੋ ਵੀ ਆ ਹਨਾ, ਲੋੜ ਅਨੁਸਾਰ।
ਹਾਂ ਤਨਖਾਹ ਵੀ ਆਪਾਂ ਯਾਰ ਆਏ ਆ ਵੀ ਤਨਖਾਹ ਵੀ ਚੰਗੀ ਦਿੰਨੇ ਆ ਬੰਦਿਆਂ ਨੂੰ।
ਠੀਕ ਆ, ਤਨਖਾਹ ਵੀ ਬਾਈ ਕਹਿੰਦਾ ਚੰਗੀ ਦੇ ਦਾਂਗੇ, ਕੋਈ ਚੱਕਰ ਨਹੀਂ ਗਾ, ਕਿਉਂ ਜਿਹੋ ਜਿਹਾ ਕੰਮ ਹੋਏ ਤਨਖਾਹ ਵੀ ਚੰਗੀ ਦੇਵਾਂ।
ਹਾਂ ਹਾਂ, ਤਨਖਾਹ ਵੀ ਚੰਗੀ ਦੇ ਦਾਂਗੇ। ਹਾਂ
ਚਾਰ ਆ ਜਿਹੜਾ ਬਾਈ ਦੇ ਟੋਆ ਪਾਇਆ ਵਾ ਹਨਾ, ਚਾਰ ਦਾ ਬਿਲਕੁਲ ਫਾਰਮ ਦੇ ਨੇੜੇ ਆ, ਲੈ ਕੋਈ ਬਾਈ ਦੂਰ ਨਹੀਂ ਹੈਗਾ। ਆਹ ਫਾਰਮ ਆ ਗਿਆ ਲੈ ਨੇੜੇ ਸਾਰੀ, ਮੇਰੇ ਹਿਸਾਬ ਨਾਲ ਬਾਈ ਕਿੱਲਾ ਵਾਹੀ ਮਸਾਂ ਬਣਦੀ ਹੈ ਹਨਾ।
ਹਾਂ ਹਾਂ, ਕਿੱਲਾ ਆਹ ਯਾਰ ਮੇਰੇ ਹਿਸਾਬ ਨਾਲ 100 ਕੁ ਫੁੱਟ ਜਗ੍ਹਾ ਫਾਰਮ ਤੋਂ ਆਪਣੀ।
ਹਾਂ, 100 ਫੁੱਟ ਜਗ੍ਹਾ ਫਾਰਮ ਆ ਗਿਆ ਤੇ ਇੱਥੇ ਆਪਾਂ ਖੜੇ ਬਈ ਆਹ ਚਾਰ ਆ ਗਿਆ ਲੈ, ਕੋਈ ਦੂਰ ਨਹੀਂ ਗਾ।
ਹਾਂ ਹਾਂ, ਚਾਰ ਆ ਬਸ।
ਜਿਹੜਾ ਭਰਾ ਹਨਾ ਲੇਬਰ ਵਾਲਾ ਆਊਗਾ, ਐ ਨਹੀਂ ਹੈਗਾ ਵੀ ਆਪਾਂ ਦੂਰੋਂ ਚਾਰ ਲਿਆਉਣਾ ਪੱਟ ਕੇ ਹਨਾ ਬਗਾਨੇ ਪਿੰਡੋਂ।
ਹਾਂ ਹਾਂ, ਬਸ ਲੇਬਰ ਵਾਲੇ ਤਾਂ ਯਾਰ ਕਈ ਵਾਰੀ ਅਸੀਂ ਨਾਲ ਵੀ ਨਹੀਂ ਲੈ ਕੇ ਆਉਂਦੇ। ਜਿਵੇਂ ਮੈਂ ਉੱਥੋਂ ਆ ਰੇਹੜੀ ਆ ਆਪਣੇ ਟਰਾਲੀ ਪਾ ਲਿਆਉਣਾ ਟਰੈਕਟਰ ਦੇ ਮਗਰ, ਇੱਥੇ ਹੀ ਲੋਡਰ ਪਿਆ ਰਹਿੰਦਾਗਾ, ਇੱਥੋਂ ਰੇਹੜੀ ਭਰ ਕੇ ਹੁਣ ਲੋਡਰ ਕੱਢ ਜਾਂਗੇ, ਚਾਰ ਦੀ ਰੇਹੜੀ ਪਾ ਕੇ ਬਸ ਮੈਂ ਘਰੇ ਲੈ ਜਾਊਂਗਾ ਬਸ।
ਠੀਕ ਆ, ਠੀਕ ਆ। ਬਸ ਆ ਤੁਸੀਂ ਮਗਰ ਪਾ ਲਿਓ ਰੇੜੀ ਹਨਾ।
ਹਾਂ ਬਸ ਇਹ ਡਰਾਈਵਰ ਚ ਪਾ ਕੇ ਅਸੀਂ ਘਰੇ ਲੈ ਜਾਣੀ ਆ ਬਸ।
ਤੇ ਆਹ ਲੋਡਰ ਆ ਬਾਈ, ਆਹ ਲੋਡਰ ਨਾਲ ਬਾਈ ਕਹਿੰਦਾ ਇੱਥੋਂ ਭਰ ਕੇ ਟੋਏ ਚੋਂ ਬਸ ਇਹਦੇ ਚ ਲੱਦ ਦਈਦਾ, ਇੱਥੋਂ ਮਗਰ ਪਾ ਕੇ ਫੇਰ ਅੰਦਰ ਲੈ ਜਾਣੀ।
ਹਾਂ ਹਾਂ, ਬਸ ਇੱਥੋਂ ਦੇਖ ਜੋਗਿੰਦਰ ਪਾ ਕੇ ਲੈ ਜਾਣੀ ਆ ਉੱਥੇ ਆਪਾਂ, ਇੱਥੇ ਆਵੇ ਵਿੱਚ ਪਾਇਆ ਵਾ ਟਰਾਲੀ ਦੇ ਆਪਣਾ, ਉੱਥੇ ਜਾ ਕੇ ਮਗਰ ਬਸ ਆਪਾਂ ਉਹ ਪਾ ਦੇਣਾ ਕੁੰਡਾ ਤੇ ਬਸ ਸਾਰੀ ਦੀ ਸਾਰੀ ਆਪਦੇ ਆਪ ਵਿਹਲੀ ਹੋ ਜਾਣੀ ਆ ਇਹ।
ਠੀਕ ਆ। ਆਪਦੇ ਆਪ ਵਿਹਲੀ ਹੋ ਜਾਣੀ ਹੈ।
ਹਾਂ ਤੇ ਆ ਚਾਰ ਆਪਣਾ ਮੰਨੇ ਇੱਕ ਪਿੱਟ ਚ ਹੀ ਪਾਇਆ ਐਤਕੀ, 30 32 33 ਕਿੱਲਿਆਂ ਦਾ ਚਾਰ ਆਪਣਾ ਇੱਕ ਪਿੱਟ ਚ ਹੀ ਪੂਰਾ ਵਧੀਆ ਨੱਪਿਆ ਸੀ ਐਤਕੀ।
ਠੀਕ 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 ਆ। 32 33 ਕਿੱਲੋ ਦਾ ਚਾਰ। ਠੀਕ ਆ ਬਾਈ।
ਤੇ ਬਾਕੀ ਜੇ ਕੋਈ ਆਪਣੇ ਕੁੱਤੇ ਵੀ ਰੱਖੇ ਹੋਏ ਆ ਵੱਖ-ਵੱਖ ਨਸਲਾਂ ਦੇ, ਜੇ ਕੋਈ ਡਾਬਰਮੈਨ ਦੇ ਜਾਂ ਕੋਈ ਆ ਪਮੇਰੀਅਨ ਵਗੈਰੇ ਦੇ ਕਿਸੇ ਨੂੰ ਕਤੂਰੇ ਚਾਹੀਦੇ ਹੋਣ ਤਾਂ ਆਪਣੇ ਨਾਲ ਉਹ ਵੀ ਬਾਈ ਸੰਪਰਕ ਕਰ ਸਕਦਾ।
ਠੀਕ ਆ। ਉਹ ਵੀ ਬਾਈ ਸੰਪਰਕ ਕਰ ਲਾ।
ਹਾਂ
ਵੱਡੀ ਗੱਲ ਬਈ ਪਸ਼ੂਆਂ ਤੇ ਆ ਜਾਂਦੀ ਆ, ਗਾਵਾਂ ਤੇ ਆ ਜਾਂਦੀ ਆ ਹਨਾ। 40 ਪਲੱਸ ਵਾਲੀ ਲੈ ਲਓ, 30 ਪਲੱਸ ਵਾਲੀ ਲੈ ਲਓ, ਬੱਚੀਆਂ ਲੈ ਲਓ, ਦੁੱਧ ਚੁੰਗਦੀਆਂ ਬੱਚੀਆਂ ਲੈ ਜਾਣ ਹਨਾ ਬਾਈ।
ਉਹਦਾ ਸ਼ੌਂਕ ਆ ਯਾਰ ਆਪਣੇ ਮੁੰਡੇ ਨੂੰ ਆ ਕੁੱਤਿਆਂ ਕੱਤਿਆਂ ਦਾ ਤਾਂ ਇਹਨੂੰ ਸ਼ੌਂਕ ਆ ਬਸ ਜਸਨ ਨੂੰ।
ਤੇ ਹਾਂ, ਠੀਕ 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 ਠੀਕ। ਬੇਟੇ ਦੀ ਨਸਲ ਬਹੁਤ ਰੱਖੀ ਵੀ ਆ ਹਨਾ।
ਤੇ ਹਾਂ ਨਸਲਾਂ ਬਹੁਤ ਆ।
ਜਿਵੇਂ ਆਹ ਫਿਰਦਾ, ਕਿਹੜੀ ਨਸਲ ਆ ਬਾਈ?
ਹਾਂ ਇਹ ਡਾਬਰਮੈਨ ਆ।
ਇਹ ਡਾਬਰਮੈਨ। ਠੀਕ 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 ਠੀਕ, ਡਾਬਰਮੈਨ ਆ ਹਨਾ, ਪੂਛੋਂ ਲੰਡਾ ਕਰਿਆ ਵਾ ਹਨਾ।
ਹਾਂ
ਠੀਕ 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 ਠੀਕ।
ਕਬੂਤਰਾਂ ਦਾ ਬਾਈ ਸ਼ੌਕੀਨ ਆ ਹਨਾ ਬਾਈ? ਕਿਹੜੀ ਕਿਹੜੀ ਨਸਲ ਆ ਕਬੂਤਰਾਂ ਦੀ ਬਾਈ ਕੋਲੇ?
ਇਹ ਯਾਰ ਇਹ ਆਪਣੇ ਕੋਲੇ ਜਿਹੜੇ ਕਬੂਤਰ ਆ, ਇਹ ਸਾਰੇ ਮਿੱਕੀ ਗਾਮੇ ਵਾਲੇ ਦੇ ਤੋਂ ਹੀ ਆਏ ਪਏ ਆ ਜ਼ਿਆਦਾਤਰ ਕਬੂਤਰ ਆਪਣੇ ਕੋਲੇ।
ਹੈ ਵੀਰੇ? ਅੱਛਾ, ਠੀਕ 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 ਠੀਕ। ਕਿੰਨੇ ਆ ਬਾਈ ਆਪਣੇ ਕੋਲ?
ਇਹ ਯਾਰ ਹੋਣਗੇ ਤਕਰੀਬਨ 50-60 ਕਬੂਤਰ ਹੋਣਗੇ, ਬਾਕੀ ਉੱਧਰ ਬੈਠੇ ਆ, ਦੂਜੇ ਖੁੱਡਿਆਂ 'ਚ ਬੈਠੇ ਆ ਜਾਨਵਰ।
ਠੀਕ ਆ। ਇਹ ਵੀ ਜੇ ਕਿਸੇ ਭਰਾ ਨੇ ਖਰੀਦਣੇ ਹੋਣ ਦੇ ਦੋਗੇ ਬਾਈ?
ਨਹੀਂ, ਇਹ ਨਹੀਂ ਯਾਰ ਬਾਈ ਸੇਲ ਕਰਦੇ ਆਪਾਂ।
ਅੱਛਾ, ਇਹ ਘਰੋਂ ਹੀ ਰੱਖੇ ਵੇ ਆਪਾਂ।
ਹਾਂ, ਇਹ ਸ਼ੌਂਕ ਵਜੋਂ ਆਪਣੇ ਰੱਖੇ ਵੇ ਆ।
ਠੀਕ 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 ਠੀਕ। ਇਹ ਸ਼ੌਂਕ ਵਜੋਂ ਬਾਈ ਦੇ ਰੱਖੇ ਵੇ ਆ, ਇਹ ਨਹੀਂ ਬਾਈ ਕਹਿੰਦੇ।
ਇਹਦਾ ਸ਼ੌਂਕ ਹੀ ਹੈ ਇਹਨੂੰ ਜੋਗਿੰਦਰ।
ਠੀਕ ਆ, ਸ਼ੌਂਕ ਹੀ ਆ ਬਾਈ ਨੂੰ ਬਾਈ, ਵੇਚਣ ਵਾਸਤੇ ਨਹੀਂ ਹੈਗੇ। ਇਹਦੀ ਖਾਤਰ ਬਾਈ ਨੂੰ ਨਾ ਫੋਨ ਲਾਇਓ ਹਨਾ। ਠੀਕ ਆ।
ਜਿਵੇਂ ਆਹ ਜਾਨਵਰ ਹੋ ਗਏ, ਬਹੁਤ ਚੰਗੇ ਜਾਨਵਰ ਆ। ਇੱਕ ਹਫ਼ਤੇ ਬਾਅਦ ਬਾਈ ਘਰੇ ਮੁੜਿਆ ਆਇਆ ਸੀਗਾ, ਖੁੱਡੇ ਚੋਂ ਨਿਕਲ ਗਿਆ ਸੀ, ਕਦੇ ਖੁੱਡੇ ਚੋਂ ਬਾਹਰ ਨਹੀਂ ਗਿਆ ਸੀਗਾ, ਧੁੱਪ ਵੀ ਨਹੀਂ ਦੇਖੀ ਜਾਨਵਰ ਨੇ।
ਠੀਕ ਹੈ। ਇਹ
ਹਫ਼ਤੇ ਬਾਅਦ ਆਪਣੇ ਆਪ ਘਰੇ ਮੁੜਿਆ ਆਇਆ,
ਠੀਕ ਆ, ਹਫ਼ਤੇ ਬਾਅਦ ਘਰੇ ਆ ਗਿਆ ਸੀ।
ਆਪਣੇ ਆਪ ਆ ਗਿਆ ਸੀ ਘਰੇ ਆਪਣੇ।
ਠੀਕ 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 ਠੀਕ। ਓਕੇ।
ਆਹ ਰੰਗ ਉਹਨਾਂ ਨੇ ਬਾਅਦ ਚ ਲਾਇਆ ਨਿਸ਼ਾਨੀਆਂ ਵਜੋਂ ਵੀ ਜੋੜੇ ਲਾਏ ਆ ਵੀ ਤਾਂ ਕਰਕੇ ਰੰਗ ਲਾ ਦੇ ਇਹਨਾਂ ਦੇ।
ਹੂੰ ਹੂੰ। ਠੀਕ ਆ ਬਾਈ। ਗਾਵਾਂ ਬਾਈ ਕੋਲੇ ਬਾਈ ਸਾਰੀਆਂ ਚੰਗੀਆਂ ਨੇ ਤੇ ਲੇਬਰ ਦੀ ਥੋੜੀ ਜਿਹੀ ਕਮੀ ਆ ਬਾਈ। ਲੇਬਰ ਵਾਲੇ ਭਰਾ ਜ਼ਰੂਰ ਸੰਪਰਕ ਕਰਨ ਜੇ ਕੋਈ ਵੀਰ ਫਾਰਮ ਤੇ ਕੰਮ ਕਰਨਾ ਚਾਹੁੰਦਾ ਹੋਵੇ।
ਕਿਵੇਂ? ਚਲ ਕੋਈ ਨਹੀਂ, ਜਿਵੇਂ ਲਾਤਾ ਮੈਂ ਲਾ ਦੂੰਗਾ ਆਪੇ।
ਕੀ ਹਾਲ ਆ ਜੀ, ਕਾਇਮ ਹੋ? ਠੀਕ ਹੈ।
ਮਾਰਦੀ ਆ, ਦੇਖ ਲੈ।
ਇੱਕ ਆ ਨਸਲ ਆ, ਕਿਹੜੀ ਨਸਲ ਆ ਵੀਰੇ ਇਹ?
ਇਹ ਬਾਈ ਡਾਬਰਮੈਨ ਆ।
ਠੀਕ ਆ ਬਾਈ। ਤੇ ਬੱਚੇ ਫਿਰ ਇਹਦੇ?
ਇਹ ਵੀਰੇ ਸੇਲ ਕਰੇ, ਜੁਗਨੂ ਬਲੱਡ ਲਾਈਨ ਦੀ ਆ ਬਾਈ ਪੂਰੀ ਇਹ।
ਅੱਛਾ, ਠੀਕ ਆ ਬਾਈ। ਕੀ ਰੇਟ ਵਿਕਦਾ ਕਤੂਰਾ ਬਾਈ ਇਹਦਾ? ਹਾਂ,
ਇਹਦਾ ਬਾਈ ਪੂਰਾ ਆਪਾਂ ਮੰਨ ਕੇ 14-15 ਹਜ਼ਾਰ ਰੁਪਏ ਦਾ ਪੂਰਾ ਦਿੰਦੇ ਆ ਬਾਈ ਇਹਦਾ ਡਾਬਰਮੈਨ।
ਠੀਕ ਆ।
ਤੇ ਹੁਣ ਗਾਂ ਸੂਣ ਵਾਲੀ ਆ, ਜੇ ਕਿਸੇ ਕਬੂਤਰ ਲੈਣੇ ਹੋਣ ਤਾਂ ਆਪਣੇ ਸੰਪਰਕ ਕਰ।
ਠੀਕ ਆ। ਕਿੰਨਾ ਕੁ ਟਾਈਮ ਰਹਿ ਗਿਆ ਇਹਦਾ ਸੂਣ ਦਾ?
ਇਹਦੇ ਬਾਈ ਮੰਨ ਕੇ ਚੱਲ ਵੀ ਹਲੇ ਨੂੰ ਲਵਾਈ ਨੂੰ 15-20 ਦਿਨ ਹੀ ਹੋਏ ਆ।
15-20 ਦਿਨ ਹੀ ਹੋਏ ਆ। ਠੀਕ ਆ, ਠੀਕ ਆ ਬਾਈ। 15-20 ਦਿਨ ਹੋਇਆ ਲਵਾਈ ਨੂੰ, ਉਸ ਹਿਸਾਬ ਨਾਲ ਡੇਢ ਕੁ ਮਹੀਨਾ ਮੰਨ ਕੇ ਚੱਲ ਹਨਾ।
ਜਿਹੜੇ ਇਹਦੇ ਮਦਰ ਫਾਦਰ ਆ ਉਹ ਬਾਹਰੋਂ ਇੰਪੋਰਟ ਹੋਏ ਵੇ ਆ, ਉਹਨਾਂ ਦੀ ਬੱਚੀ ਆ ਬਾਈ ਇਹ।
ਠੀਕ ਆ।
ਹਾਂ।
ਤੇ ਵੀਡੀਓ ਨੂੰ ਵੇਖਣ ਲਈ ਬਾਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।